ਮਾਨਵਤਾ ਭਲਾਈ ਕੰਮਾਂ ਵਿੱਚ ਮੋਹਰੀ ਭੂਮਿਕਾ ਨਿਭਾ ਰਹੇ ਲੋਕ ਭਲਾਈ ਯੂਥ ਕਲੱਬ ਪਟਿਆਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਾਭਾ ਗੇਟ ਮੋਦੀ ਪਲਾਜ਼ਾ ਮਿੱਲਾਂ ਦੇ ਵਿਚਕਾਰ ਬਣੀ ਲੱਖ ਦਾਤਾ ਲਾਲਾ ਵਾਲੇ ਪੀਰ ਦੀ ਦਰਗਾਹ ਤੇ ਤੀਸਰਾ ਵਿਸ਼ਾਲ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ ਅਤੇ ਰਾਤ ਤੱਕ ਭੰਡਾਰਾ ਕੀਤਾ ਗਿਆ। ਦਰਗਾਹ ਉੱਪਰ ਚਾਦਰ ਚੜ੍ਹਾਉਣ ਦੀ ਰਸਮ ਸੁਰਜੀਤ ਸਿੰਘ ਅਬਲੋਵਾਲ ਸਾਬਕਾ ਚੇਅਰਮੈਨ, ਮਨਿੰਦਰ ਸਿੰਘ ਬਜਾਜ ਪ੍ਰਧਾਨ ਸ਼ਹਿਰੀ, ਅਮਿਤ ਰਾਠੀ ਨੇ ਪੀਰਾਂ ਨੂੰ ਚਾਦਰ ਚੜ੍ਹਾ ਕੇ ਕੀਤੀ। ਇਸ ਮੌਕੇ ਢੋਲ ਵਜਾ ਕੇ ਪੀਰਾਂ ਦੀ ਭਜਨ ਵੀ ਗਾ ਕੇ ਹਰਨੇਕ ਮਹਿਲ ਨੇ ਹਾਜ਼ਰੀ ਲਗਾਈ ਅਤੇ ਲੋਕ ਯੂਥ ਕਲੱਬ ਦੇ ਪ੍ਰਧਾਨ ਨੇ ਕਿਹਾ ਕਿ ਭੰਡਾਰਾ ਪਟਿਆਲਾ ਸ਼ਹਿਰ ਦੇ ਲੋਕਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ।
ਅੱਜ ਇੱਥੇ ਪੀਰ ਲੱਖਦਾਤਾ ਜੀ ਦੀ ਉਹਨਾਂ ਦੇ ਸਥਾਨ ਬਣਿਆ ਹੋਇਆ। ਇੱਥੇ ਸਾਲਾਨਾ ਦੀ ਤਰ੍ਹਾਂ ਸੋਨੂ ਮਾਜਰੀ ਜੀ, ਇਹਨਾਂ ਦੀ ਸਾਰੀ ਹੋਰ ਟੀਮ ਨੇ ਭੰਡਾਰਾ ਰੱਖਿਆ, ਲੰਗਰ ਛਕਾਇਆ ਲੋਕਾਂ ਨੂੰ ਬੜੀ ਵੱਡੀ ਗਿਣਤੀ ਦੇ ਵਿੱਚ, ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੀ ਪਾਰਟੀਆਂ ਦੇ ਆਗੂ, ਸ਼ਹਿਰ ਦੀਆਂ ਹੋਰ ਸ਼ਖਸੀਅਤਾਂ, ਵੱਖ-ਵੱਖ ਧਰਮਾਂ ਤੋਂ ਸਾਰੇ ਲੋਕ ਇੱਥੇ ਅੱਜ ਪਹੁੰਚੇ ਨੇ। ਸੰਗਤ ਦੇ ਸਾਰਿਆਂ ਨੇ ਦਰਸ਼ਨ ਕੀਤੇ ਨੇ। ਮੈਂ ਵੀ ਗੁਰੂ ਅੱਗੇ ਅਰਦਾਸ ਕਰਦਾ ਵੀ ਇਸ ਤਰ੍ਹਾਂ ਦੇ ਜਿਹੜੇ ਚੰਗੇ ਕਾਰਜ ਨੇ, ਜਦੋਂ ਕੀਤੇ ਜਾਂਦੇ ਨੇ, ਉਹਦੇ ਵਿੱਚ ਸਮਾਜ ਦੇ ਵਿੱਚ ਆਪਸੀ ਪਿਆਰ ਵੱਧਦਾ ਹੈ ਤੇ ਪ੍ਰਮਾਤਮਾ ਨਾਲ ਜੁੜਨ ਦਾ ਜਿਹੜਾ ਮੌਕਾ ਮਿਲਦਾ ਹੈ। ਮੈਂ ਵਧਾਈ ਦਿੰਦਾ ਇਹਨਾਂ ਦੀ ਸਾਰੀ ਟੀਮ ਨੂੰ ਜਿਨ੍ਹਾਂ ਨੇ ਇਹ ਸਮਾਗਮ ਜਿਹੜਾ ਕਰਾਇਆ।
ਅੱਜ ਸਾਡੇ ਸਾਰਿਆਂ ਦੇ ਬਹੁਤ ਹੀ ਸਤਿਕਾਰਯੋਗ ਲੱਖਦਾਤਾ ਪੀਰ ਜੀ ਦਾ ਇੱਥੇ ਦਿਹਾੜਾ ਜਿਹੜਾ ਹੈ ਨਾਭਾ ਗੇਟ ਵਿਖੇ ਮਨਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇੱਥੋਂ ਦੀ ਸੰਗਤ ਤੇ ਇੱਥੋਂ ਦੇ ਜਿਹੜੇ ਆਯੋਜਕ ਹੈ ਸੋਨੂ ਮਾਜਰੀ ਜੀ, ਇਹਨਾਂ ਦੀ ਸਾਰੀ ਟੀਮ ਨਾਲ ਭਾਰਤੀ ਜੀ, ਸਾਰਿਆਂ ਦਾ ਬੜਾ ਧੰਨਵਾਦ ਜਿਨ੍ਹਾਂ ਨੇ ਸਮਾਜਿਕ ਕੰਮ ਜਿਹੜੇ ਕਰ ਰਹੇ ਹੈ ਇਹ ਸਮਾਜ ਦੀ ਬਿਹਤਰੀ ਵਾਸਤੇ। ਤੇ ਪੰਜਾਬ ਦੇ ਵਿੱਚ ਹਮੇਸ਼ਾ ਹੀ ਕਈ ਲੋਕਾਂ ਨੇ ਤੇ ਮੌਜੂਦਾ ਸਰਕਾਰ ਵੱਲੋਂ ਜਿਸ ਤਰੀਕੇ ਦੀ ਕਾਰਵਾਈ ਕੀਤੀ ਜਾ ਰਹੀ ਹੈ, ਉਸ ਦੇ ਨਾਲ ਜਿਹੜੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਬੜੀ ਵੱਡੀ ਠੇਸ ਪਹੁੰਚ ਰਹੀ ਹੈ। ਦਿਨੋਂ ਦਿਨ ਪੰਜਾਬ ਦੇ ਹਾਲਾਤ ਜਿਹੜੇ ਵਿਗੜਦੇ ਜਾ ਰਹੇ ਹੈ। ਅੱਜ ਸਾਰਿਆਂ ਨੇ, ਸਾਰੀ ਪਾਰਟੀ ਦੇ ਜੋ ਲੋਕ ਇੱਥੇ ਹਾਜ਼ਰ ਹੋਏ ਹੈ, ਸਭ ਨੇ ਇਹੀ ਰਲ ਮਿਲ ਕੇ ਅਰਦਾਸ ਕੀਤੀ ਹੈ ਕਿ ਮੌਜੂਦਾ ਸਰਕਾਰ ਨੂੰ ਪਰਮਾਤਮਾ ਸੁਮੱਤ ਬਖਸ਼ੇ, ਤਾਂ ਜੋ ਜਿਹੜੀ ਮੌਜੂਦਾ ਸਰਕਾਰ ਹੈ ਇਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਵਿੱਚ ਜੋ ਇਹਨਾਂ ਦਾ ਬਣਦਾ ਯੋਗਦਾਨ ਆ ਉਹ ਪਾਵੇ, ਪੰਜਾਬ ਦੀ ਅਮਨ ਸ਼ਾਂਤੀ ਨੂੰ ਲਾਂਬੂ ਨਾ ਲਾਵੇ। ਤੇ ਪੰਜਾਬ ਦੇ ਸਾਰੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਪੰਜਾਬ ਜਿਹੜਾ ਹੈ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਖੜਦਾ ਆਇਆ। ਪੰਜਾਬ ਦੇ ਲੋਕ ਨਾ ਜ਼ੁਲਮ ਕਰਦੇ ਆ ਨਾ ਸਹਿੰਦੇ ਆ। ਤੇ ਇਸੀ ਚੀਜ਼ ਨੂੰ ਦੇਖਦੇ ਹੋਏ, ਇਸੀ ਚੀਜ਼ ਦੇ ਉੱਪਰ ਪਹਿਰਾ ਦਿੰਦੇ ਹੋਏ ਸਾਨੂੰ ਸਭ ਨੂੰ ਇਹੀ ਜ਼ਰੂਰਤ ਹੈ ਕਿ ਆਪਾਂ ਸੱਚ ਦਾ ਜਿਹੜਾ ਉਹ ਰਸਤਾ ਚੁਣੀਏ।
ਦੇਖੋ, ਹਰ ਸਾਲ ਦੀ ਤਰ੍ਹਾਂ ਜੋ ਇਸ ਵਾਰ ਬਾਬਾ ਲੱਖ ਦਾਤਾ ਪੀਰ ਤੇ ਜਿਹੜਾ ਦਿਹਾੜਾ ਮਨਾਇਆ ਗਿਆ, ਭੰਡਾਰਾ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਅੱਜ ਇੱਥੇ ਬਹੁਤ ਸ਼ੁਭ ਦਿਨ ਵੀਰਵਾਰ ਦੇ ਦਿਨ ਅੱਜ ਇੱਥੇ ਸਾਰੀ ਸੰਗਤਾਂ ਇਕੱਠੇ ਹੋਈਆਂ ਨੇ। ਸਭ ਤੋਂ ਪਹਿਲਾਂ ਵਧਾਈ ਦੇਣਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ ਤੇ ਸਭ ਤੋਂ ਵੱਧ ਵਧਾਈਆਂ ਉਹਨਾਂ ਨੂੰ ਜਿਹੜੇ ਹਰ ਸਾਲ ਇਹ ਭੰਡਾਰਾ ਜੀ ਦੀ ਵਿਵਸਥਾ ਕਰਦੇ ਨੇ, ਜਿਹਦੇ ਵਿੱਚ ਸੋਨੂ ਮਾਜਰੀ ਜੀ ਨੇ, ਰਮੇਸ਼ ਭਲਵਾਨ ਜੀ ਨੇ, ਭਾਰਤੀ ਜੀ ਨੇ। ਤੇ ਅੱਜ ਇਸ ਸਮਾਗਮ ਦੇ ਵਿੱਚ ਸਾਰੇ ਸਿਆਸੀ ਪਾਰਟੀ ਦੇ ਆਗੂ ਪਹੁੰਚੇ ਨੇ, ਮੇਰੇ ਤੋਂ ਪਹਿਲਾਂ ਵੀ ਤੇ ਹਾਜ਼ਰੀ ਲਵਾ ਕੇ ਗਏ ਨੇ। ਤੇ ਸਾਡੇ ਵੱਡੇ ਭਰਾ ਸਰਜੀਤ ਸਿੰਘ ਅਬਲੋਵਾਲ ਜੀ ਪਹੁੰਚੇ ਨੇ ਤੇ ਬਜਾਜ ਸਾਹਿਬ ਵੀ ਪਹੁੰਚੇ ਨੇ, ਤੇ ਪ੍ਰਦੀਪ ਜੀ ਪਹੁੰਚੇ ਨੇ HR group ਤੋਂ, ਉਹਨਾਂ ਨੇ ਵੀ ਹਾਜ਼ਰੀ ਲਵਾਈ ਆ। ਤੇ ਅੱਜ ਇੱਥੇ ਜਿਹੜਾ ਸ਼ੁਭ ਦਿਹਾੜਾ ਤੇ ਮੈਂ ਸਾਰੇ ਪੰਜਾਬੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਇਸ ਧਰਤੀ ਤੇ ਜਿਹਦੇ ਗੁਰਪੁਰਬ ਹੋਣ ਦੇ, ਭਾਵੇਂ ਦੀਵਾਲੀ ਹੋਵੇ, ਦੁਸਹਿਰਾ ਹੋਵੇ ਤੇ ਭਾਵੇਂ ਮਸੀਹ ਭਾਈਚਾਰੇ ਦਾ ਕੋਈ ਦਿਹਾੜਾ ਹੋਵੇ, ਸਾਰੇ ਬਹੁਤ ਸ਼ਰਧਾ ਨਾਲ ਮਨਾਉਂਦੇ ਨੇ। ਤੇ ਅੱਜ ਵੀ ਮੈਂ ਚਾਹੁੰਦਾ ਕਿ ਇੱਥੇ ਸਾਰਾ ਸ਼ਹਿਰ ਵਾਸੀ ਆਉਣ, ਇੱਥੇ ਭੰਡਾਰੇ 'ਚ ਸ਼ਿਰਕਤ ਕਰਨ ਤੇ ਬਣਦਾ ਤੇ ਦਸਵੰਧ ਵਿੱਚ ਪਾਉਣ, ਤਾਂ ਕਿ ਸਾਰੇ ਭਾਈਚਾਰੇ ਇਕਜੁੱਟ ਹੋ ਕੇ ਚੱਲ ਸਕਣ ਤੇ ਪੰਜਾਬ ਵਿੱਚ ਅਮਨ ਸ਼ਾਂਤੀ ਜੋ ਇੱਕ ਬਹੁਤ ਵੱਡਾ ਇੱਕ ਮੁੱਦਾ ਬਣਦਾ ਜਾ ਰਿਹਾ ਹੈ, ਜੋ ਉਹਨੂੰ ਸਭ ਤੋਂ ਵੱਧ ਸਰਕਾਰ ਦੀ ਜ਼ਿੰਮੇਵਾਰੀ ਦੇ ਸਾਂਭ ਕੇ ਰੱਖਣ ਦੇ, ਉਹਦੇ ਵਿੱਚ ਇਹ ਧਾਰਮਿਕ ਜਥੇਬੰਦੀਆਂ ਜਾਂ ਧਾਰਮਿਕ ਜਿਹੜੇ ਸਮਾਗਮ ਹੁੰਦੇ ਨੇ, ਉਹ ਇਹਨੂੰ ਬਹੁਤ ਜ਼ਿਆਦਾ ਜੋੜ ਕੇ ਰੱਖਦੇ ਨੇ। ਸਾਰੇ ਸਮਾਜ ਨੂੰ ਤੇ ਸਾਰੇ ਵਰਗਾਂ ਨੂੰ, ਸਾਰੇ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।